ਇਰਾਨ ਤੇ ਇਜ਼ਰਾਇਲ ਵਿਚਾਲੇ ਤਣਾਅ ਦਾ ਅਸਰ ਘਰੇਲੂ ਸ਼ੇਅਰ ਬਾਜ਼ਾਰ ਤੇ ਨਜ਼ਰ ਆ ਰਿਹਾ ਹੈ। ਅੱਜ ਸਵੇਰੇ ਕਾਰੋਬਾਰ ਦੀ ਸ਼ੁਰੂਆਤ ਤੋਂ ਬਾਅਦ ਵੱਡੀ ਗਿਰਾਵਟ ਦੇਖੀ ਗਈ। ਹਾਲਾਂਕਿ ਬਾਜ਼ਾਰ ਖੁੱਲ੍ਹਣ ਤੋਂ ਬਾਅਦ ਖਰੀਦਦਾਰੀ ਦੀ ਸਪੋਰਟ ਮਿਲਣ ਕਰਕੇ ਰਿਕਵਰੀ ਦਾ ਰੁਖ ਬਣਦਾ ਨਜ਼ਰ ਆਇਆ, ਪਰ ਬਾਜ਼ਾਰ ਖੁੱਲ੍ਹਣ ਦੇ ਵੀਹ ਮਿੰਟ ਬਾਅਦ ਬਾਜ਼ਾਰ 'ਚ ਫੇਰ ਗਿਰਾਵਟ ਆਈ। ਸੈਂਸੈਕਸ 'ਚ ਇੱਕ ਦਸ਼ਮਲਵ ਸਿਫਰ ਦੋ ਫੀਸਦ ਤੇ ਨਿਫਟੀ ਇੱਕ ਦਸ਼ਮਲਵ ਸਿਫਰ ਚਾਰ ਫੀਸਦ ਦੀ ਗਿਰਾਵਟ ਨਾਲ ਕਾਰੋਬਾਰ ਕਰ ਰਿਹਾ ਸੀ। ਖਬਰਾਂ ਲਿਖੇ ਜਾਣ ਤੱਕ ਸੈਂਸੈਕਸ 'ਚ ਤੇਰਾਂ ਸੌ ਅੰਕਾਂ ਦੀ ਗਿਰਾਵਟ ਆਈ ਹੈ ਤੇ ਨਿਫਟੀ ਦੋ ਸੌ ਇਕੱਤੀ ਅੰਕਾਂ ਦੀ ਗਿਰਾਵਟ ਨਾਲ ਪੱਚੀ ਹਜ਼ਾਰ ਪੰਜ ਸੌ ਪੈਂਹਠ ਤੇ ਚੱਲ ਰਿਹਾ ਸੀ। ਬਾਜ਼ਾਰ ਮਾਹਿਰਾਂ ਦੀ ਇਸ ਬਾਰੇ ਮਿਲੀ ਜੁਲੀ ਪ੍ਰਤੀਕਿਰਿਆ ਹੈ। ਕੁਝ ਬਾਜ਼ਾਰ 'ਚ ਹੋਰ ਗਿਰਾਵਟ ਆਉਣ ਨੂੰ ਦੇਖਣ ਰਹੇ ਨੇ, ਜਦਕਿ ਕੁਝ ਦਾ ਕਹਿਣਾ ਹੈ ਕਿ ਇਹ ਬਹੁਤ ਦੇਰ ਤੱਕ ਚੱਲਣ ਵਾਲਾ ਰੁਝਾਨ ਨਹੀਂ ਹੈ। ਉਧਰ ਨਰਾਤਿਆਂ ਦੀ ਸ਼ੁਰੂ ਹੁੰਦਿਆਂ ਹੀ ਸਰਾਫਾ ਬਾਜ਼ਾਰ 'ਚ ਸੋਨੇ ਦੇ ਭਾਅ 'ਚ ਤੇਜ਼ੀ ਆ ਗਈ ਹੈ। ਅੱਜ ਸੋਨਾ ਪੰਜ ਸੌ ਤੋਂ ਪੰਜ ਸੌ ਸੱਠ ਰੁਪਏ ਪ੍ਰਤੀ ਦਸ ਗ੍ਰਾਮ ਮਹਿੰਗਾ ਹੋ ਗਿਆ ਹੈ। ਚਾਂਦੀ ਦੀ ਕੀਮਤ 'ਚ ਅਜੇ ਕੋਈ ਬਦਲਾਅ ਨਹੀਂ ਹੋਇਆ ਅਤੇ ਚਾਂਦੀ ਚੁਰਾਨਵੇਂ ਹਜ਼ਾਰ ਨੌ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਨਾਲ ਕਾਰੋਬਾਰ ਕਰ ਰਹੀ ਹੈ।